ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਬੈਟਲ ਰਿਵਰ ਕ੍ਰੋਫੋਰਡ ਦੀਆਂ ਚੋਣਾਂ ਤੋਂ ਕੰਜ਼ਰਵੇਟਿਵ ਪਾਰਟੀ ਨੂੰ ਸ਼ਾਨਦਾਰ ਜਿੱਤ, ਪੀਅਰ ਪੋਲੀਏਵ ਮੁੜ ਬਣੇ ਐਮਪੀ। ਵਿਦੇਸ਼ੀ ਦਖਲਅੰਦਾਜ਼ੀ ਦੇ ਖਿਲਾਫ ਨਿਗਰਾਨ ਦੀ ਅਗਲੇ ਮਹੀਨੇ ਹੋਵੇਗੀ ਨਿਯੁਕਤੀ, ਲੋਕ ਸੁਰੱਖਿਆ ਮੰਤਰੀ ਅਨੰਦ ਸੰਗਾਰੀ ਨੇ ਕੀਤਾ ਐਲਾਨ। ਜੁਲਾਈ ਦੌਰਾਨ ਕੈਨੇਡਾ ਦੀ ਮਹਿੰਗਾਈ ਦਰ ਘਟੀ, 1.7% ਘਟੀ ਮਹਿੰਗਾਈ ਦਰ। ਓਂਟਾਰੀਓ ਮਿਊਨਿਸਪੈਲਿਟੀਜ਼ ਦੇ ਲਈ ਹਾਊਸਿੰਗ ਫੰਡ ਬਦਲਾਅ ਲਿਆਉਣ ਦੀ ਕੀਤੀ ਗਈ ਯੋਜਨਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਲਬਰਟਾ ਦੀ ਜ਼ਿਮਨੀ ਚੋਣ ਹੋਈ ਹੈ ਤੇ ਅਲਬਰਟਾ ਦੀ ਜ਼ਿਮਨੀ ਚੋਣ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਨੇ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਇਸ ਤੋਂ ਪਹਿਲਾਂ ਵੀ ਕੰਜ਼ਰਵੇਟਿਵ, ਮਾਫ ਕਰਨਾ, ਇਸ ਤੋਂ ਪਹਿਲਾਂ ਵੀ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਡੈਮੀਅਨ ਕੋਰੇਕ ਹੀ ਇੱਥੋਂ ਐਮਪੀ ਬਣੇ ਸੀ। 80% ਤੋਂ ਵੱਧ ਵੋਟਾਂ ਉਹਨਾਂ ਨੇ ਹਾਸਲ ਕੀਤੀਆਂ ਸੀ ਤੇ ਹੁਣ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਇਸ ਵਾਰ ਚੋਣ ਮੈਦਾਨ 'ਚ ਉਤਰੇ ਸੀ। ਸ਼ਾਨਦਾਰ ਜਿੱਤ ਹਾਸਲ ਕੀਤੀ ਹੈ ਪੀਅਰ ਪੋਲੀਏਵ ਨੇ। ਬੈਟਲ ਰਿਵਰ ਕ੍ਰੋਫੋਰਡ ਰਾਈਡਿੰਗ ਤੋਂ ਐਮਪੀ ਬਣ ਗਏ ਨੇ ਪੀਅਰ ਪੋਲੀਏਵ। ਸਤੰਬਰ ਦੇ ਵਿੱਚ ਹਾਊਸ ਆਫ ਕਾਮਨਸ 'ਚ ਵਾਪਸੀ ਵੀ ਕਰਨਗੇ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਅਲਬਰਟਾ ਦੀ ਬੈਟਲ ਰਿਵਰ ਕ੍ਰੋਫੋਰਡ ਰਾਈਡਿੰਗ ਤੋਂ ਜ਼ਿਮਨੀ ਚੋਣ ਜਿੱਤ ਗਏ ਨੇ। ਉਹ ਪਾਰਲੀਮੈਂਟ ਦੇ ਆਉਂਦੇ ਫਾਲ ਸੈਸ਼ਨ ਦੇ ਵਿੱਚ ਐਮਪੀ ਵਜੋਂ ਵਾਪਸੀ ਕਰਨਗੇ। ਸੋਮਵਾਰ ਰਾਤ ਨੂੰ ਅਲਬਰਟਾ ਦੇ ਕੈਮਰੋਜ਼ ਦੇ ਵਿੱਚ ਆਪਣੀ ਜਿੱਤ ਦੀ ਪਾਰਟੀ ਦੌਰਾਨ ਬੋਲਦਿਆਂ ਪੋਲੀਏਵ ਦਾ ਕਹਿਣਾ ਸੀ ਕਿ ਇਸ ਹਲਕੇ ਦੇ ਲੋਕਾਂ ਨੂੰ ਜਾਣਨਾ ਉਸ ਦੇ ਜੀਵਨ ਭਰ ਦਾ ਮਾਣ ਸੀ ਤੇ ਨਾਲੇ ਉਹਨਾਂ ਨੂੰ ਇਹਨਾਂ ਲੋਕਾਂ ਦੇ ਨਾਲ ਮਿਲ ਕੇ ਬਹੁਤ ਮਜ਼ਾ ਆਇਆ। ਇਸ ਗਰਮੀਆਂ ਦੌਰਾਨ ਪੋਲੀਏਵ ਨੇ ਆਪਣੀ ਨਵੀਂ ਰਾਈਡਿੰਗ 'ਚ ਆਮ ਲੋਕਾਂ ਤੇ ਸਥਾਨਕ ਕਾਰੋਬਾਰੀਆਂ ਨਾਲ ਮੁਲਾਕਾਤਾਂ ਕੀਤੀਆਂ ਤੇ ਕਈ ਆਯੋਜਨਾਂ ਦੇ ਵਿੱਚ ਵੀ ਸ਼ਿਰਕਤ ਕੀਤੀ। ਇਹ ਬਿਲਕੁਲ ਉਸ ਤਰ੍ਹਾਂ ਦੀ ਚੋਣ ਮੁਹਿੰਮ ਲੱਗ ਰਹੀ ਸੀ ਜਦੋਂ ਪੋਲੀਏਵ ਨੇ ਓਂਟਾਰੀਓ ਦੇ ਕਾਰਲਟਨ 'ਚ 2004 'ਚ ਪਹਿਲੀ ਵਾਰੀ ਐਮਪੀ ਬਣਨ ਲਈ ਚੋਣ ਮੁਹਿੰਮ ਕੀਤੀ ਸੀ। 28 ਅਪ੍ਰੈਲ ਨੂੰ ਹੋਈਆਂ ਫੈਡਰਲ ਚੋਣਾਂ 'ਚ ਪੋਲੀਏਵ ਕਾਰਲਟਨ ਦੀ ਆਪਣੀ ਰਾਈਡਿੰਗ ਤੋਂ ਹਾਰ ਗਏ। ਉਸ ਰਾਈਡਿੰਗ ਤੋਂ ਲਿਬਰਲ ਪਾਰਟੀ ਦੇ ਬਰੂਸ ਫੈਂਜੋਏ ਜੇਤੂ ਰਹੇ। ਪੋਲੀਏਵ ਨੇ ਕੰਜ਼ਰਵੇਟਿਵਜ਼ ਲਈ ਸਭ ਤੋਂ ਸੌਖੀਆਂ ਸੀਟਾਂ 'ਚੋਂ ਇੱਕ ਮੰਨੀ ਜਾਂਦੀ ਰਾਈਡਿੰਗ ਤੋਂ ਚੋਣ ਜਿੱਤ ਕੇ ਹਾਊਸ ਦੇ ਵਿੱਚ ਵਾਪਸੀ ਕੀਤੀ। ਹੁਣ ਪੋਲੀਏਵ ਦੀਆਂ ਨਜ਼ਰਾਂ ਦੋ ਚੀਜ਼ਾਂ ਤੇ ਹੋਣਗੀਆਂ। ਪਹਿਲਾ ਪਾਰਲੀਮੈਂਟ ਦਾ ਫਾਲ ਸੈਸ਼ਨ ਤੇ ਦੂਜਾ ਉਹਨਾਂ ਦਾ ਲੀਡਰਸ਼ਿਪ ਰਿਵਿਊ। 15 ਸਤੰਬਰ ਨੂੰ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣਾ ਹੈ ਤੇ ਪੋਲੀਏਵ ਹਾਊਸ ਆਫ ਕਾਮਨਸ 'ਚ ਪਹਿਲੀ ਵਾਰੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਸਨਮੁਖ ਹੋਣਗੇ। ਪੋਲੀਏਵ ਆਪਣੀਆਂ ਯੋਜਨਾਵਾਂ 'ਚੋਂ ਕੁਝ ਕੁ ਬਾਰੇ ਪਹਿਲਾਂ ਹੀ ਸੰਕੇਤ ਦੇ ਚੁੱਕੇ ਨੇ। 7 ਅਗਸਤ ਨੂੰ ਇੱਕ ਨਿਊਜ਼ ਕਾਨਫਰੰਸ ਦੇ ਦੌਰਾਨ ਉਹਨਾਂ ਆਖਿਆ ਸੀ ਕਿ ਵੱਡੇ ਪ੍ਰੋਜੈਕਟਾਂ ਦੇ ਵਿਕਾਸ ਨੂੰ ਤੇਜ਼ ਕਰਨ ਲਈ ਕੈਨੇਡਾ ਸੋਵਰਨਿਟੀ ਐਕਟ ਨਾਂ ਦਾ ਬਿੱਲ ਪੇਸ਼ ਕਰਨਗੇ। ਉਹਨਾਂ ਆਖਿਆ ਸੀ ਕਿ ਉਹਨਾਂ ਦੀ ਪਾਰਟੀ ਕਾਰਨੀ ਨੂੰ ਮੰਗ ਕਰੇਗੀ ਕਿ ਘੱਟੋ-ਘੱਟ ਦੋ ਪਾਈਪਲਾਈਨ ਪ੍ਰੋਜੈਕਟਾਂ ਦੀ ਉਸਾਰੀ ਦਾ ਕੰਮ 14 ਮਾਰਚ ਤੱਕ ਸ਼ੁਰੂ ਕੀਤਾ ਜਾਵੇ। ਕੰਜ਼ਰਵੇਟਿਵ ਪਾਰਟੀ ਜਨਵਰੀ ਦੇ ਅਖੀਰ 'ਚ ਕੈਲਗਰੀ 'ਚ ਇੱਕ ਨੈਸ਼ਨਲ ਕਨਵੈਨਸ਼ਨ ਕਰੇਗੀ। ਪਾਰਟੀ ਦੇ ਸੰਵਿਧਾਨ ਮੁਤਾਬਿਕ ਜੇ ਚੋਣ ਹਾਰਨ ਦੇ ਬਾਵਜੂਦ ਕੋਈ ਲੀਡਰ ਅਸਤੀਫਾ ਨਹੀਂ ਦਿੰਦਾ ਤਾਂ ਅਗਲੀ ਨੈਸ਼ਨਲ ਕਨਵੈਨਸ਼ਨ 'ਚ ਪਾਰਟੀ ਮੈਂਬਰ ਇਹ ਵੋਟ ਕਰਦੇ ਨੇ ਕਿ ਉਹ ਲੀਡਰ ਬਣਿਆ ਰਹੇ ਜਾਂ ਨਹੀਂ। ਕੰਜ਼ਰਵੇਟਿਵ ਕੌਕਸ ਪੋਲੀਏਵ ਦੇ ਸਮਰਥਨ 'ਚ ਦ੍ਰਿੜ ਲੱਗ ਰਹੇ ਨੇ ਅਤੇ ਵਿਆਪਕ ਤੌਰ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਪੋਲੀਏਵ ਲੀਡਰਸ਼ਿਪ ਸਮੀਖਿਆ ਜਿੱਤ ਜਾਣਗੇ। ਵੈਸੇ ਹੁਣ ਤੱਕ ਕਿਸੇ ਨੇ ਵੀ ਉਹਨਾਂ ਦੀ ਲੀਡਰਸ਼ਿਪ ਨੂੰ ਜਨਤਕ ਤੌਰ ਤੇ ਚੁਣੌਤੀ ਨਹੀਂ ਦਿੱਤੀ।
ਤੇ ਉਧਰ ਵਿਦੇਸ਼ੀ ਦਖਲਅੰਦਾਜ਼ੀ ਦੇ ਖਿਲਾਫ ਇੱਕ ਵਿਸ਼ੇਸ਼ ਨਿਗਰਾਨ ਦੀ ਅਗਲੇ ਮਹੀਨੇ ਨਿਯੁਕਤੀ ਕੀਤੀ ਜਾਵੇਗੀ। ਇਹ ਕਹਿਣਾ ਹੈ ਲੋਕ ਸੁਰੱਖਿਆ ਮੰਤਰੀ ਅਨੰਦ ਸੰਗਾਰੀ ਦਾ। ਗੈਰੀ ਅਨੰਦ ਸੰਗਾਰੀ ਨੇ ਆਖਿਆ ਹੈ ਕਿ ਫੋਰਨ ਇੰਟਰਫੇਰੈਂਸ ਦੇ ਵਿਰੁੱਧ ਇੱਕ ਨਿਗਰਾਨ ਕਮੇਟੀ ਬਣਾਈ ਜਾ ਰਹੀ ਹੈ ਔਰ ਅਗਲੇ ਮਹੀਨੇ ਉਹ ਨਿਗਰਾਨ ਕਮੇਟੀ ਬਣਾ ਦਿੱਤੀ ਜਾਵੇਗੀ। ਵਿਦੇਸ਼ੀ ਏਜੰਟ ਰਜਿਸਟਰੀ ਵੀ ਸਥਾਪਿਤ ਕੀਤੀ ਜਾਵੇਗੀ। ਕੈਨੇਡਾ 'ਚ ਵਿਦੇਸ਼ੀ ਦਖਲਅੰਦਾਜ਼ੀ ਖਿਲਾਫ ਨਿਗਰਾਨੀ ਲਈ ਪਹਿਲੀ ਵਾਰ ਇੱਕ ਵਿਸ਼ੇਸ਼ ਅਧਿਕਾਰੀ ਨਿਯੁਕਤ ਕੀਤਾ ਜਾਵੇਗਾ, ਜਿਸ ਦਾ ਨਾਮ ਅਗਲੇ ਮਹੀਨੇ ਐਲਾਨਿਆ ਜਾਵੇਗਾ। ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਨੇ ਦੱਸਿਆ ਕਿ ਇਸ ਦੇ ਨਾਲ ਹੀ ਇੱਕ ਨਵਾਂ ਵਿਦੇਸ਼ੀ ਏਜੰਟ ਰਜਿਸਟਰੀ ਸਿਸਟਮ ਵੀ ਆ ਰਿਹਾ ਹੈ, ਜੋ ਇਸ ਗਰਮੀਆਂ ਦੇ ਐਂਡ ਦੇ ਵਿੱਚ ਜਾਂ ਸ਼ੁਰੂਆਤੀ ਸਰਦੀਆਂ 'ਚ ਲਾਗੂ ਕੀਤਾ ਜਾਊਗਾ। ਇਸ ਰਜਿਸਟਰੀ ਦੇ ਵਿੱਚ ਉਹਨਾਂ ਲੋਕਾਂ ਦੀ ਜਾਣਕਾਰੀ ਦਿੱਤੀ ਜਾਵੇਗੀ ਜੋ ਕੈਨੇਡਾ ਦੇ ਵਿੱਚ ਕਿਸੇ ਵਿਦੇਸ਼ੀ ਸਰਕਾਰ ਦੀ ਤਰਫੋਂ ਕੰਮ ਕਰ ਰਹੇ ਨੇ। ਮੰਤਰੀ ਅਨੰਦ ਸੰਗਾਰੀ ਨੇ ਆਖਿਆ ਹੈ ਕਿ ਵਿਦੇਸ਼ੀ ਦਖਲਅੰਦਾਜ਼ੀ ਅਤੇ ਟਰਾਂਸ ਨੈਸ਼ਨਲ ਰਿਪਰੈਸ਼ਨ ਖਿਲਾਫ ਲੜਾਈ ਪ੍ਰਧਾਨ ਮੰਤਰੀ ਦੀ ਪ੍ਰਮੁੱਖ ਤਰਜੀਹ ਹੈ। ਉਹਨਾਂ ਦੱਸਿਆ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਉਹਨਾਂ ਨੂੰ ਇਹ ਯਕੀਨੀ ਬਣਾਉਣ ਦੀ ਜ਼ਿੰਮੇਵਾਰੀ ਦਿੱਤੀ ਹੈ ਕਿ ਪਿਛਲੇ ਸਾਲ ਪਾਸ ਹੋਏ ਵਿਦੇਸ਼ੀ ਦਖਲਅੰਦਾਜ਼ੀ ਸੰਬੰਧੀ ਕਾਨੂੰਨ ਦੀਆਂ ਸ਼ਰਤਾਂ ਤੇ ਸਮੇਂ ਸਿਰ ਅਮਲ ਕੀਤਾ ਜਾਵੇ। ਉਹਨਾਂ ਆਖਿਆ ਹੈ ਕਿ ਉਹ ਦੁਨੀਆ ਨੂੰ ਇਹ ਸੰਦੇਸ਼ ਦੇਣਗੇ ਕਿ ਕੈਨੇਡਾ ਇੱਕ ਖੁਦ ਮੁਖਤਿਆਰ ਤੇ ਸੁਤੰਤਰ ਦੇਸ਼ ਹੈ। ਜੇ ਕੋਈ ਵੀ ਤਾਕਤ ਇਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੇਗੀ ਤਾਂ ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਕੈਨੇਡਾ ਖਿਲਾਫ ਦਿੱਤੇ ਬਿਆਨਾਂ ਦਾ ਜ਼ਿਕਰ ਕਰਦਿਆਂ ਆਖਿਆ ਕਿ ਇਹ ਵੀ ਵਿਦੇਸ਼ੀ ਦਬਾਅ ਖਿਲਾਫ ਮੁਕੰਮਲ ਰਣਨੀਤੀ ਬਣਾਉਣ ਦੀ ਲੋੜ ਨੂੰ ਉਜਾਗਰ ਕਰਦਾ ਹੈ। ਜਦੋਂ ਅਸੀਂ ਕੈਨੇਡਾ ਦੀ ਤਾਕਤ, ਪ੍ਰਭੂਸੱਤਾ ਤੇ ਮਾਣ ਕਰਦੇ ਹਾਂ ਤੇ ਉਸ ਬਾਰੇ ਗੱਲ ਕਰਦੇ ਹਾਂ ਕਿ ਅਸੀਂ ਕਦੇ ਵੀ ਕਿਸੇ ਹੋਰ ਦੇਸ਼ ਦਾ ਸੂਬਾ ਨਹੀਂ ਬਣਾਂਗੇ, ਤਾਂ ਫਿਰ ਅਨੰਦ ਸੰਗਾਰੀ ਨੇ ਆਖਿਆ ਉਹਨੂੰ ਲੱਗਦਾ ਹੈ ਕਿ ਜ਼ਿਆਦਾ ਮਹੱਤਵਪੂਰਨ ਹੈ ਕਿ ਦੁਨੀਆ ਨੂੰ ਦੱਸਿਆ ਜਾਵੇ ਤੇ ਸੰਦੇਸ਼ ਦੁਨੀਆ ਤੱਕ ਪਹੁੰਚਾਇਆ ਜਾਵੇ ਕਿ ਕੈਨੇਡਾ ਅਜਿਹੀ ਜਗ੍ਹਾ ਨਹੀਂ ਹੈ ਜਿੱਥੇ ਤੁਸੀਂ ਆ ਕੇ ਕੈਨੇਡੀਅਨ ਨਾਗਰਿਕਾਂ ਦੇ ਨਾਗਰਿਕ ਤੇ ਮਨੁੱਖੀ ਅਧਿਕਾਰਾਂ 'ਚ ਦਖਲ ਦੇ ਸਕਦੇ ਹੋ। ਉਹਨਾਂ ਦੱਸਿਆ ਕਿ ਵਿਦੇਸ਼ੀ ਦਖਲਅੰਦਾਜ਼ੀ ਸੰਬੰਧੀ ਬਿੱਲ C-70 ਪਿਛਲੇ ਸਾਲ ਜੂਨ 'ਚ ਪਾਸ ਹੋਇਆ ਸੀ। ਇਸ ਕਾਨੂੰਨ ਅਧੀਨ ਵਿਰੋਧੀ ਪਾਰਟੀਆਂ ਨਾਲ ਮਸ਼ਵਰੇ ਤੋਂ ਬਾਅਦ ਇੱਕ ਨਵੇਂ ਨਿਗਰਾਨ ਦੀ ਨਿਯੁਕਤੀ ਹੋਣੀ ਹੈ। ਇਸ ਵੇਲੇ ਉਮੀਦਵਾਰਾਂ ਦੀ ਸਕਰੀਨਿੰਗ ਚੱਲ ਰਹੀ ਹੈ। ਉਹਨਾਂ ਆਸ ਜਤਾਈ ਹੈ ਕਿ ਪਾਰਲੀਮੈਂਟ ਦੇ 15 ਸਤੰਬਰ ਨੂੰ ਮੁੜ ਸ਼ੁਰੂ ਹੋਣ ਤੋਂ ਪਹਿਲਾਂ ਇਹ ਨਾਮ ਸਮੀਖਿਆ ਲਈ ਕੰਜ਼ਰਵੇਟਿਵਸ ਤੇ ਬਲਾਕ ਕਿਊਬੇਕਵਾ ਮੂਹਰੇ ਪੇਸ਼ ਕਰ ਦਿੱਤਾ ਜਾਵੇਗਾ। ਨਵੇਂ ਕਮਿਸ਼ਨਰ ਦੀ ਨਿਯੁਕਤੀ ਹੋ ਜਾਏਗੀ ਤਦ ਰਜਿਸਟਰੀ ਬਣਾਉਣ ਦੀ ਕਾਨੂੰਨੀ ਪ੍ਰਕਿਰਿਆ ਨੂੰ ਅੱਗੇ ਵਧਾਇਆ ਜਾਵੇਗਾ। ਉਹਨਾਂ ਆਖਿਆ ਹੈ ਕਿ ਉਮੀਦ ਹੈ ਇੱਕ thanks giving ਤੋਂ ਪਹਿਲਾਂ ਕੰਮ ਮੁਕੰਮਲ ਕਰ ਲਿਆ ਜਾਵੇਗਾ। ਉਹਨਾਂ ਇਹ ਵੀ ਦੱਸਿਆ ਹੈ ਕਿ ਸਰਕਾਰ ਜੱਜ ਮੈਰੀ ਹੋਜ਼ੇ ਹੋਗ ਦੀ ਅਗਵਾਈ ਹੇਠ ਚੱਲੀ ਵਿਦੇਸ਼ੀ ਦਖਲਅੰਦਾਜ਼ੀ ਜਾਂਚ ਕਮੇਟੀ ਦੀਆਂ ਕਈ ਸਿਫਾਰਸ਼ਾਂ ਤੇ ਵੀ ਕੰਮ ਕਰ ਰਹੀ ਹੈ। ਹਾਲੀਆ ਜਾਂਚ ਰਿਪੋਰਟ 'ਚ ਇਹ ਵੀ ਪਤਾ ਲੱਗਾ ਹੈ ਕਿ ਚੀਨ ਨੇ ਕੈਨੇਡਾ 'ਚ ਵਸਦੇ ਲੋਕਾਂ ਖਿਲਾਫ ਟਰਾਂਸਨੈਸ਼ਨਲ ਰਿਪਰੈਸ਼ਨ ਦੀਆਂ ਗਤੀਵਿਧੀਆਂ ਵਧਾ ਦਿੱਤੀਆਂ ਨੇ। ਇਹ ਜਾਂਚ ICIJ ਦੇ ਵਿਆਪਕ ਜਾਂਚ ਦਾ ਹਿੱਸਾ ਸੀ। ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਚੀਨ ਖਿਲਾਫ ਆਵਾਜ਼ ਚੁੱਕਣ ਵਾਲੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਖਾਸ ਕਰਕੇ ਉਹ ਲੋਕ ਜੋ ਹਾਂਗਕਾਂਗ 'ਚ ਲੋਕਤੰਤਰ, ਵੀਗਰਾਂ ਦੇ ਵਿੱਚ ਹਾਲਤ, ਤਿੱਬਤ 'ਚ ਆਜ਼ਾਦੀ, ਫਾਲੁਨ ਗੋਂਗ ਅੰਦੋਲਨ ਜਾਂ ਤਾਇਵਾਨ ਦੀ ਆਜ਼ਾਦੀ ਦੀ ਗੱਲ ਕਰਦੇ ਨੇ। ਇਹ ਵੀ ਸਾਹਮਣੇ ਆਇਆ ਹੈ ਕਿ ਚੀਨ ਦੀ ਸਰਕਾਰ ਤੇ ਉਸ ਦੀਆਂ ਪ੍ਰੌਕਸੀਆਂ ਨੇ ਅੰਤਰਰਾਸ਼ਟਰੀ ਸੰਸਥਾਵਾਂ ਦਾ ਵੀ ਇਸ ਮਕਸਦ ਲਈ ਦੁਰਉਪਯੋਗ ਕੀਤਾ ਹੈ। ਆਨੰਦ ਸੰਗਾਰੀ ਨੇ ਆਖਿਆ ਹੈ ਕਿ ਉਹਨਾਂ ਨੇ ਕੈਨੇਡੀਅਨ ਨਾਗਰਿਕਾਂ ਨਾਲ ਵੀ ਗੱਲਬਾਤ ਕੀਤੀ ਹੈ ਜੋ ਇਸ ਤਰ੍ਹਾਂ ਦੇ ਵਿਦੇਸ਼ੀ ਦਖਲ ਦਾ ਸ਼ਿਕਾਰ ਬਣੇ ਨੇ। ਇਹਨਾਂ ਗਤੀਵਿਧੀਆਂ ਨੂੰ ਪੂਰੀ ਤਰ੍ਹਾਂ ਅਸਵੀਕਾਰਯੋਗ ਆਖਿਆ ਗਿਆ ਹੈ। ਆਨੰਦ ਸੰਗਾਰੀ ਨੇ ਆਖਿਆ ਕਿ ਕੈਨੇਡਾ 'ਚ ਚੀਨੀ ਸੈਂਟਰਾਂ ਦੀ ਸਰਗਰਮੀ ਵੀ ਸਰਕਾਰੀ ਜਾਂਚ ਦਾ ਹਿੱਸਾ ਹੈ। ਉਹਨਾਂ ਖਾਸ ਤੌਰ ਤੇ ਟੋਰਾਂਟੋ ਤੇ ਸਕਾਰਬਰੋ ਦੇ ਵਿੱਚ ਚੀਨੀ ਪੁਲਿਸ ਸਟੇਸ਼ਨ ਹੋਣ ਦੀ ਗੱਲ ਨੂੰ ਸੰਪੂਰਨ ਤੌਰ ਤੇ ਅਸਵੀਕਾਰਯੋਗ ਆਖਿਆ ਤੇ ਦਾਅਵਾ ਕੀਤਾ ਕਿ ਜੇ ਗੱਲ ਸੱਚੀ ਹੈ ਤਾਂ ਕਾਨੂੰਨ ਦੀ ਪੂਰੀ ਵਰਤੋਂ ਦੇ ਨਾਲ ਇਹ ਬੰਦ ਕਰਵਾਏ ਜਾਣਗੇ।
ਤੇ ਉਧਰ ਜ਼ਿਕਰ ਹੋਇਆ ਹੈ ਕੈਨੇਡਾ ਦੀ ਮਹਿੰਗਾਈ ਦਾ। ਜੁਲਾਈ ਦੇ ਮਹੀਨੇ ਦੌਰਾਨ ਕੈਨੇਡਾ ਦੀ ਮਹਿੰਗਾਈ ਦਰ ਘਟੀ ਹੈ ਔਰ ਕੈਨੇਡਾ ਦੀ ਮਹਿੰਗਾਈ ਦਰ ਘਟ ਕੇ 1.7% ਹੋ ਗਈ ਹੈ, ਪਰ ਭੋਜਨ ਦੀਆਂ ਕੀਮਤਾਂ ਤੇਜ਼ ਰਫ਼ਤਾਰ ਦੇ ਨਾਲ ਵਧੀਆਂ ਨੇ। ਖਾਣੇ ਦੀਆਂ ਬਹੁਤ ਸਾਰੀਆਂ ਆਈਟਮ ਸੀ ਜਿਨ੍ਹਾਂ ਦੀਆਂ ਕੀਮਤਾਂ ਵਧੀਆਂ ਹੋਈਆਂ ਨਜ਼ਰ ਆਈਆਂ ਨੇ।
ਜੁਲਾਈ ਮਹੀਨੇ 'ਚ ਕੈਨੇਡਾ ਦੀ ਮਹਿੰਗਾਈ ਦਰ ਘਟ ਕੇ 1.7% ਤੇ ਪਹੁੰਚੀ ਦਰਜ ਹੋਈ ਹੈ। ਜੂਨ ਦੇ ਵਿੱਚ ਮਹਿੰਗਾਈ ਦਰ 1.9% ਸੀ। ਇਹ ਕਮੀ ਮੁੱਖ ਤੌਰ ਤੇ ਗੈਸ ਦੀਆਂ ਕੀਮਤਾਂ 'ਚ ਆਈ ਰਾਹਤ ਕਾਰਨ ਹੋਈ ਹੈ। ਹਾਲਾਂਕਿ ਖਾਣ ਪੀਣ ਦੀਆਂ ਚੀਜ਼ਾਂ ਤੇ ਰਹਿਣ ਦੀ ਲਾਗਤ 'ਚ ਵਾਧਾ ਹੋਇਆ ਹੈ। ਸਟੈਟਿਸਟਿਕਸ ਕੈਨੇਡਾ ਮੁਤਾਬਿਕ ਜੁਲਾਈ 'ਚ ਕਰੀਬ 3.4% ਦੀ ਦਰ ਨਾਲ ਗਰੋਸਰੀ ਦੀਆਂ ਚੀਜ਼ਾਂ ਮਹਿੰਗੀਆਂ ਹੋਈਆਂ ਨੇ, ਜਦਕਿ ਜੂਨ 'ਚ ਦਰ 2.8% ਸੀ। ਚਾਕਲੇਟ ਤੇ ਕੌਫੀ ਵਰਗੀਆਂ ਚੀਜ਼ਾਂ ਦੀਆਂ ਕੀਮਤਾਂ 'ਚ ਜ਼ੋਰਦਾਰ ਉਛਾਲ ਆਇਆ ਹੈ, ਜਿਸ ਦੀ ਵਜ੍ਹਾ ਮੁੱਖ ਤੌਰ ਤੇ ਉਹਨਾਂ ਦੇ ਉਤਪਾਦਕ ਦੇਸ਼ਾਂ 'ਚ ਮਾੜੇ ਮੌਸਮੀ ਹਾਲਾਤ ਰਹੇ। ਤਾਜ਼ੇ ਅੰਗੂਰਾਂ ਦੀ ਕੀਮਤ ਲਗਭਗ 30% ਵੱਧ ਗਈ, ਜਿਸ ਕਰਕੇ ਜੁਲਾਈ 'ਚ ਤਾਜ਼ੇ ਫਲਾਂ ਦੀ ਕੁੱਲ ਕੀਮਤਾਂ 3.9% ਵਧੀਆਂ ਹੋਈਆਂ ਦਰਜ ਕੀਤੀਆਂ, ਜਦਕਿ ਜੂਨ 'ਚ ਇਹ ਵਾਧਾ 2.1% ਸੀ। ਦੂਜੇ ਪਾਸੇ ਗੈਸ ਦੀਆਂ ਕੀਮਤਾਂ ਪਿਛਲੇ ਸਾਲ ਦੀ ਤੁਲਨਾ 'ਚ 16.1% ਘਟੀਆਂ। ਇਹ ਕਮੀ ਕਾਰਬਨ ਟੈਕਸ ਹਟਾਉਣ ਤੇ ਤੇਲ ਉਤਪਾਦਕ ਦੇਸ਼ਾਂ ਵੱਲੋਂ ਉਤਪਾਦਨ ਵਧਾਉਣ ਦੇ ਨਾਲ ਹੋਈ। ਇਜ਼ਰਾਈਲ ਤੇ ਈਰਾਨ ਦਰਮਿਆਨ ਹੋਏ ਯੁੱਧ ਵਿਰਾਮ ਨੇ ਵੀ ਤੇਲ ਦੀਆਂ ਕੀਮਤਾਂ ਨੂੰ ਹੌਲੀ ਕਰਨ 'ਚ ਆਪਣੀ ਅਹਿਮ ਭੂਮਿਕਾ ਨਿਭਾਈ। ਮਹੀਨਾਵਾਰ ਆਧਾਰ ਤੇ ਵੀ ਗੈਸ ਦੀ ਕੀਮਤ 0.7% ਘਟੀ ਹੈ। ਰਿਹਾਇਸ਼ ਨਾਲ ਸੰਬੰਧਿਤ ਲਾਗਤਾਂ ਵਧੀਆਂ ਦਰਜ ਹੋਈਆਂ ਨੇ। ਜੁਲਾਈ 'ਚ ਰਹਿਣ ਦੀ ਲਾਗਤ 3% ਵਧੀ ਹੈ, ਜੋ ਕਿ ਫਰਵਰੀ 2024 ਤੋਂ ਬਾਅਦ ਪਹਿਲਾ ਵਾਧਾ ਰਿਹਾ ਹੈ। ਕਿਰਾਇਆਂ ਦੇ ਵਿੱਚ ਖਾਸ ਕਰਕੇ Prince Edward Island, Newfoundland and Labrador ਤੇ ਬ੍ਰਿਟਿਸ਼ ਕੋਲੰਬੀਆ 'ਚ ਵਾਧਾ ਹੋਇਆ ਹੈ। ਹਾਲਾਂਕਿ ਘੱਟ ਹੋ ਰਹੀਆਂ ਮਾਰਗੇਜ ਦਰਾਂ ਨੇ ਕੁੱਲ ਮਹਿੰਗਾਈ 'ਚ ਥੋੜ੍ਹੀ ਬਹੁਤ ਰਾਹਤ ਦਿੱਤੀ ਹੈ। ਕੁਦਰਤੀ ਗੈਸ ਦੀਆਂ ਕੀਮਤਾਂ ਜੂਨ ਦੀ ਤੁਲਨਾ ਦੇ ਵਿੱਚ ਥੋੜ੍ਹਾ ਘਟੀਆਂ ਨੇ। ਹੁਣ ਇਹ ਸਾਰੇ ਅੰਕੜੇ ਬੈਂਕ ਆਫ ਕੈਨੇਡਾ ਵੱਲੋਂ 17 ਸਤੰਬਰ ਨੂੰ ਹੋਣ ਵਾਲੇ ਵਿਆਜ ਦਰ ਫੈਸਲੇ ਲਈ ਮਹੱਤਵਪੂਰਨ ਮੰਨੇ ਜਾ ਰਹੇ ਨੇ।
ਤੇ ਉਧਰ ਓਨਟਾਰੀਓ ਮਿਊਨਿਸਪੈਲਿਟੀਜ਼ ਵਾਸਤੇ ਨਵੀਂ ਯੋਜਨਾ ਬਣਾ ਰਿਹਾ ਹੈ। ਮਿਊਨਿਸਪੈਲਿਟੀਜ਼ ਦੇ ਲਈ ਹਾਊਸਿੰਗ ਫੰਡ ਦੇ ਵਿੱਚ ਬਦਲਾਅ ਲਿਆਉਣ ਦੀ ਯੋਜਨਾ ਬਣਾਈ ਜਾ ਰਹੀ ਹੈ, ਯਾਨੀ ਕਿ ਜਿਹੜੀਆਂ ਮਿਊਨਿਸਪੈਲਿਟੀਜ਼ ਆਪਣੇ ਟੀਚੇ ਪ੍ਰਾਪਤ ਕਰ ਰਹੀਆਂ ਨੇ, ਉਹਨਾਂ ਵਾਸਤੇ ਬਦਲਾਅ ਕੀਤੇ ਜਾ ਰਹੇ ਨੇ। ਹੋ ਸਕਦਾ ਹੈ ਕਿ ਟੀਚੇ ਪ੍ਰਾਪਤ ਕਰਨ ਦੇ ਜਿਹੜੇ ਪ੍ਰੋਟੋਕਾਲਸ ਨੇ ਜਾਂ ਫਿਰ ਜੋ ਦਾਇਰੇ ਰੱਖੇ ਗਏ ਨੇ, ਉਹਨਾਂ ਦਾਇਰਿਆਂ ਦੇ ਵਿੱਚ ਵੀ ਬਦਲਾਅ ਕੀਤੇ ਜਾਣ।
ਮੰਤਰੀ ਨੇ ਇੱਕ ਭਾਸ਼ਣ 'ਚ ਸੰਕੇਤ ਦਿੱਤਾ ਹੈ ਕਿ ਓਨਟਾਰੀਓ ਨਗਰ ਪਾਲਿਕਾਵਾਂ ਲਈ ਇੱਕ ਹਾਊਸਿੰਗ ਫੰਡ 'ਚ ਬਦਲਾਅ ਕਰਨ ਦੀ ਯੋਜਨਾ ਬਣਾ ਰਹੇ ਨੇ, ਜਿਸ ਬਾਰੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਇਹ ਇਮਾਰਤ ਤੇ ਉਹਨਾਂ ਦੀ ਪ੍ਰਗਤੀ ਨੂੰ ਗਲਤ ਢੰਗ ਦੇ ਨਾਲ ਮਾਪਦਾ ਹੈ। ਰੌਬ ਫਲੈਕ ਨੇ ਆਟਵਾ 'ਚ Association of Municipalities of Ontario conference ਨੂੰ ਦੱਸਿਆ ਕਿ ਉਹ ਬਿਲਡਿੰਗ ਫਾਸਟਰ ਫੰਡ ਨੂੰ ਵਧਾਉਣ ਤੇ ਸੁਧਾਰਨ ਲਈ ਮੇਅਰਾਂ ਤੇ ਐਸੋਸੀਏਸ਼ਨ ਨਾਲ ਸਲਾਹ ਮਸ਼ਵਰਾ ਕਰਨ ਜਾ ਰਹੇ ਨੇ। ਉਹਨਾਂ ਆਖਿਆ ਹੈ ਕਿ ਇਸ 'ਚ ਯਕੀਨੀ ਬਣਾਉਣਾ ਸ਼ਾਮਲ ਹੈ ਕਿ ਉਹ ਫੰਡ ਉਸ ਨਵੇਂ ਬਾਜ਼ਾਰ ਨੂੰ ਦਰਸਾਉਂਦੇ ਨੇ ਜਿਸ ਦੇ ਵਿੱਚ ਨਗਰ ਪਾਲਿਕਾਵਾਂ ਨੂੰ ਵਿਕਾਸ ਖਰਚਿਆਂ 'ਚ ਕਟੌਤੀ ਕਰਨ ਤੇ ਮੁੱਖ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਤੇ ਤੇਜ਼ੀ ਨਾਲ ਕੰਮ ਕਰਨ ਲਈ ਉਤਸ਼ਾਹਿਤ ਕਰਨਾ ਸ਼ਾਮਿਲ ਹੈ। ਇਹ ਫੰਡ ਉਹਨਾਂ ਨਗਰਪਾਲਿਕਾਵਾਂ ਨੂੰ ਇਨਾਮ ਦੇਣਗੇ ਜੋ ਸੂਬਾਈ ਸਰਕਾਰ ਦੁਆਰਾ ਨਿਰਧਾਰਿਤ ਰਿਹਾਇਸ਼ੀ ਟੀਚੇ ਦਾ ਘੱਟੋ-ਘੱਟ 80% ਹਿੱਸਾ ਹਾਸਲ ਕਰ ਲੈਂਦੀਆਂ ਨੇ ਅਤੇ ਉਹਨਾਂ ਨੂੰ ਰਿਹਾਇਸ਼ਯੋਗ ਬੁਨਿਆਦੀ ਢਾਂਚੇ ਵੱਲ ਲਗਾਉਣ ਲਈ ਪੈਸੇ ਦਿੰਦੀਆਂ ਨੇ। ਪਿਛਲੇ ਸਾਲ ਨਿਰਧਾਰਿਤ ਟੀਚਿਆਂ ਵਾਲੀਆਂ 50 ਨਗਰਪਾਲਿਕਾਵਾਂ ਵਿੱਚੋਂ ਸਿਰਫ 23 ਨੇ ਆਪਣੀ ਸੀਮਾ ਨੂੰ ਪੂਰਾ ਕੀਤਾ, ਜੋ ਪਿਛਲੇ ਸਾਲ 32 ਤੋਂ ਤੇਜ਼ੀ ਦੇ ਨਾਲ ਘੱਟ ਹੈ। ਕੁਝ ਨਗਰਪਾਲਿਕਾਵਾਂ ਦਾ ਕਹਿਣਾ ਹੈ ਕਿ ਉਸਾਰੀ ਸ਼ੁਰੂ ਹੋਣ ਦੇ ਆਧਾਰ ਤੇ ਸ਼ਹਿਰਾਂ ਤੇ ਕਸਬਿਆਂ ਨੂੰ ਇਨਾਮ ਦੇਣਾ ਜਾਂ ਛੱਡਣਾ ਅਨੁਚਿਤ ਹੈ, ਕਿਉਂਕਿ ਜਦੋਂ ਨਗਰਪਾਲਿਕਾਵਾਂ ਪ੍ਰਵਾਨਗੀ ਲਈ ਜ਼ਿੰਮੇਵਾਰ ਹੁੰਦੀਆਂ ਨੇ, ਉਹ ਇਹ ਕੰਟਰੋਲ ਨਹੀਂ ਕਰ ਸਕਦੀਆਂ ਕਿ ਕੋਈ ਬਿਲਡਰ ਕਦੋਂ ਪ੍ਰੋਜੈਕਟ ਸ਼ੁਰੂ ਕਰਦਾ ਹੈ। ਕਲੈਰਿੰਗਟਨ ਓਨਟਾਰੀਓ ਮੇਅਰ ਦੁਆਰਾ ਸਿਰਫ 13 ਹਾਊਸਿੰਗ ਯੂਨਿਟਾਂ ਦੁਆਰਾ ਫੰਡਿੰਗ 'ਚ 4 ਮਿਲੀਅਨ ਡਾਲਰ ਹੋਣ ਦੇ ਯੋਗ ਹੋਣ ਤੋਂ ਖੁੰਝ ਗਿਆ। ਫੋਸਟਰ ਮੁਤਾਬਿਕ ਕਲੈਰਿੰਗਟਨ ਅਸਲ 'ਚ 80% ਦੀ ਸੀਮਾ ਨੂੰ ਪਾਰ ਕਰ ਗਿਆ ਹੈ, ਪਰ ਓਨਟਾਰੀਓ ਕੈਨੇਡਾ ਮਾਰਗੇਜ ਅਤੇ ਹਾਊਸਿੰਗ ਕਾਰਪੋਰੇਸ਼ਨ ਦੁਆਰਾ ਇੱਕ ਘੱਟ ਗਿਣਤੀ ਦੇ ਆਧਾਰ ਤੇ ਨੁਕਸਦਾਰ ਡੇਟਾ ਦੀ ਵਰਤੋਂ ਕਰ ਰਿਹਾ ਹੈ। ਉਹਨਾਂ ਨੂੰ ਉਮੀਦ ਹੈ ਕਿ ਸੂਬੇ ਨਾਲ ਇਸ ਬਾਰੇ ਚਰਚਾ ਕਰਨ ਨਾਲ ਮੁੱਦਾ ਹੱਲ ਹੋ ਜਾਵੇਗਾ, ਪਰ ਉਹ ਨਿਰਾਸ਼ ਨੇ ਕਿਉਂਕਿ ਪਿਛਲੇ ਸਾਲ ਵੀ ਇਹੀ ਮੁੱਦਾ ਸੀ, ਕਲੈਰਿੰਗਟਨ ਪਹਿਲਾਂ ਫੰਡਿੰਗ ਲਈ ਯੋਗ ਨਹੀਂ ਸੀ। ਇਹ ਫੰਡ ਸਰਕਾਰ ਘਰਾਂ ਦੀ ਉਸਾਰੀ ਨੂੰ ਉਤਸ਼ਾਹਿਤ ਕਰਨ ਦੇ ਕਈ ਤਰੀਕਿਆਂ ਦੇ ਵਿੱਚੋਂ ਇੱਕ ਵਜੋਂ ਦਿੰਦੀ ਹੈ। ਓਨਟਾਰੀਓ ਘਰ ਬਣਾਉਣ ਦੀ ਗਤੀ ਤੋਂ ਬਹੁਤ ਦੂਰ ਹੈ। 2031 ਤੱਕ 1.5 ਮਿਲੀਅਨ ਘਰ ਬਣਾਉਣ ਦੇ ਫੋਰਡ ਦੇ ਟੀਚੇ ਨੂੰ ਹਾਸਲ ਕਰਨ ਵਾਸਤੇ ਬਹੁਤ ਕੁਝ ਲੋੜੀਂਦਾ ਹੈ। CMHC ਦੇ ਜਾਰੀ ਕੀਤੇ ਗਏ ਅੰਕੜੇ ਦਰਸਾਉਂਦੇ ਨੇ ਕਿ ਜੁਲਾਈ 'ਚ ਦੇਸ਼ 'ਚ ਰਿਹਾਇਸ਼ੀ ਸ਼ੁਰੂਆਤ ਦੀ ਸਾਲਾਨਾ ਗਤੀ ਸਾਲ ਦਰ ਸਾਲ 4% ਵਧੀ ਹੈ। ਫੋਰਡ ਨੇ ਕਾਨਫਰੰਸ 'ਚ ਐਲਾਨ ਕੀਤਾ ਸੀ ਕਿ ਪ੍ਰਾਂਤ ਮਿਊਨਿਸਪਲ ਹਾਊਸਿੰਗ ਬੁਨਿਆਦੀ ਢਾਂਚਾ ਪ੍ਰੋਗਰਾਮ ਲਈ 1.6 ਬਿਲੀਅਨ ਡਾਲਰ ਹੋਰ ਲਗਾ ਰਿਹਾ ਹੈ, ਜੋ ਮਿਊਨਿਸਪੈਲਿਟੀਜ਼ ਨੂੰ ਘਰ ਬਣਾਉਣ ਵਾਸਤੇ ਮਦਦ ਕਰਨਗੇ। ਤੇ ਉਧਰ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੀ ਜੰਗਲ ਦੀ ਅੱਗ ਬਾਰੇ ਨਵੀਂ ਅਪਡੇਟ ਆਈ ਹੈ। ਪ੍ਰੀਮੀਅਰ ਜੌਨ ਹੌਗਨ ਨੇ ਨਵੀਂ ਸਥਿਤੀ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਕਿੰਗਸਟਨ ਦੀ ਅੱਗ ਜਿਉਂ ਦੀ ਤਿਉਂ ਹੀ ਬਰਕਰਾਰ ਹੈ। ਇਸ ਤੋਂ ਇਲਾਵਾ ਬਾਕੀ ਅਮਲਾ ਜਿਹੜਾ ਹੈ ਸਾਰਾ ਤਾਮਾ-ਜਾਮਾ ਲੈ ਕੇ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੀਆਂ ਭੜਕੀਆਂ ਹੋਈਆਂ ਅੱਗਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਦੇ ਵਿੱਚ ਰੁੱਝਿਆ ਹੋਇਆ ਹੈ। ਹਾਲਾਂਕਿ ਹਲਕੀ ਬੂੰਦਾਬਾਂਦੀ ਯਾਨੀ ਕਿ ਮੀਂਹ ਵਾਲੇ ਮੌਸਮ ਨੇ ਕੁਝ ਥਾਵਾਂ ਤੇ ਲੋਕਾਂ ਨੂੰ ਰਾਹਤ ਜ਼ਰੂਰ ਦਿੱਤੀ ਹੈ।
I can't say how impressive it is, the magnitude of the response to this emergency, multiple emergencies that are happening all at once. It just truly has been extraordinary. Our aircraft pilots, the firefighters have played a significant role and a dangerous role in fighting these fires. And again, cannot thank them enough.
Behind the front lines, of course, there are crews of people doing valuable and meaningful work, including the RCMP, the RNC, ground search and rescue crews, aircraft maintenance personnel and dispatchers, various community emergency operations centers, town councils, community councils, all the volunteers at the various evacuation centers, including the school communities, Canadian Red Cross, Salvation Army, our partners, Newfoundland and Labrador Hydro, Newfoundland Power, and NL Health Services, and of course, the Canadian Armed Forces, Canadian Coast Guard, and all the crews from across the country, most notably British Columbia, Ontario, Quebec, New Brunswick, and of course, last but certainly not least, all the members of our valued public service. I've certainly witnessed everybody in fisheries, forestry, and agriculture, and justice and public safety in particular, and all the staff and people working at the Provincial Emergency Operations Centre. They're the ones who are wearing this, and they continue to wear the responsibility of this emergency, but they do so with an unbelievable commitment and relentless determination. Their professionalism and their knowledge has been so impressive. Of course, we can't overstate the enormity of the situation over the last few weeks, as we had several major wildfires earlier this summer as well. Just further exemplifies the tireless effort and the tremendous dedication of the team of highly trained professionals, hundreds of volunteers who are working day in, day out, 24/7 to continue to keep these communities safe. So I just want to say once again to everybody that stepped up, including all their family who I know probably haven't seen them as much as they wanted to this summer, families who have made the difficult decision to cancel family summer vacations. Thank you to everybody involved. We'll move to the update on the wildfires. The incident management teams report that suppression activities on the three wildfire sites went according to plan yesterday. Rain and cooler weather and light winds were very positive for the suppression efforts in all areas. Weather conditions are favorable today, with all models showing various amounts of precipitation, which will help suppression efforts. There is a low ceiling, which, as we talked about yesterday, will have an impact on aerial asset deployment today, but the return to normal temperatures and moisture can assist in keeping the activity at bay. These conditions, however, are ideal for ground crews to continue their work. So while we do have the issue of not getting the air assets up in as soon as we'd like, it does certainly lend to good conditions for ground crews to fight these fires. The Kingston fire remains out of control. There was minimal growth yesterday, and it is now at 10,708 hectares. I just want to clarify that that's a jump in size from what we reported yesterday, but the fire itself did not grow over the last 24 hours. We've just had the opportunity to have more accurate mapping right now. So the fire does remain about the same size it was yesterday, which would be now close to 11,000 hectares.
ਤੇ ਦੂਜੇ ਪਾਸੇ ਏਅਰ ਕੈਨੇਡਾ ਦੇ ਸਥਾਈ ਸਮਝੌਤੇ ਦੇ ਵਿੱਚ ਤਨਖਾਹ ਵਾਧਾ ਸ਼ਾਮਿਲ ਕੀਤਾ ਗਿਆ ਹੈ। ਘੱਟੋ ਘੱਟ 60 ਮਿੰਟ ਦੀ ਜ਼ਮੀਨੀ ਤਨਖਾਹ ਸ਼ਾਮਿਲ ਕੀਤੀ ਗਈ ਹੈ, ਯਾਨੀ ਕਿ ਘੱਟੋ ਘੱਟ 60 ਮਿੰਟ ਦਾ ਗਰਾਊਂਡ ਵਰਕ ਜੇ ਕਰਦੇ ਹੋ ਤਾਂ ਫਿਰ ਉਸ ਵਾਸਤੇ ਵੀ ਸੈਪਰੇਟ ਤਨਖਾਹ ਮਿਲੇਗੀ। ਏਅਰਲਾਈਨ ਦਾ ਕਹਿਣਾ ਹੈ ਕਿ ਉਡਾਨਾਂ ਮੰਗਲਵਾਰ ਰਾਤ ਤੋਂ ਹੌਲੀ-ਹੌਲੀ ਸ਼ੁਰੂ ਹੋ ਗਈਆਂ, ਪਰ ਉਮੀਦ ਹੈ ਕਿ ਕੁਝ ਉਡਾਨਾਂ ਹਜੇ ਵੀ ਰੱਦ ਰਹਿਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਪਰ ਸ਼ਡਿਊਲ ਬਣਾ ਕੇ ਸਾਰੀਆਂ ਉਡਾਨਾਂ ਨੂੰ ਮੁੜ ਤੋਂ ਸ਼ੁਰੂ ਕੀਤਾ ਜਾਊਗਾ।
ਏਅਰ ਕੈਨੇਡਾ ਤੇ ਇਸ ਦੀਆਂ ਫਲਾਈਟ ਅਟੈਂਡੈਂਟਾਂ ਵਿਚਾਲੇ ਇਕਰਾਰਨਾਮੇ ਦੇ ਵਿਵਾਦ ਨੂੰ ਖਤਮ ਕਰਨ ਲਈ ਇੱਕ ਟੈਂਪਰੇਰੀ ਡੀਲ ਹੋ ਗਈ ਹੈ। ਏਅਰਲਾਈਨ ਤੇ Canadian Union of Public Employees ਦੋਵਾਂ ਨੇ ਹੀ ਇਸ ਦਾ ਐਲਾਨ ਕੀਤਾ ਹੈ। CUPE 10,000 ਤੋਂ ਵੱਧ ਏਅਰ ਕੈਨੇਡਾ ਫਲਾਈਟ ਅਟੈਂਡੈਂਟਾਂ ਦੀ ਨੁਮਾਇੰਦਗੀ ਕਰਦਾ ਹੈ ਤੇ ਉਸਨੇ ਦੋਵਾਂ ਧਿਰਾਂ ਦੇ ਸੰਘੀ ਸਰਕਾਰ ਦੁਆਰਾ ਨਿਯੁਕਤ ਮੁੱਖ ਵਿਚੋਲੇ ਦੀ ਸਹਾਇਤਾ ਨਾਲ 9 ਘੰਟੇ ਦੀ ਗੱਲਬਾਤ ਤੋਂ ਬਾਅਦ ਸਮਝੌਤਾ ਕਰ ਲਿਆ ਹੈ। ਅਸਥਾਈ ਸੌਦਾ ਯੂਨੀਅਨ ਦੀ ਮੈਂਬਰਸ਼ਿਪ ਨੂੰ ਪੇਸ਼ ਕੀਤਾ ਜਾਵੇਗਾ, ਜਿਸ ਕੋਲ ਇਸ ਨੂੰ ਪ੍ਰਮਾਣਿਤ ਕਰਨ ਲਈ ਮੌਕਾ ਹੋਵੇਗਾ। ਇਸ ਅਸਥਾਈ ਸੌਦੇ ਦੇ ਨਾਲ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਸ ਨੂੰ ਹਰੇਕ ਫਲਾਈਟ ਤੋਂ ਪਹਿਲਾਂ ਦੇ ਸਮੇਂ ਲਈ ਘੱਟੋ-ਘੱਟ 60 ਮਿੰਟ ਦੀ ਜ਼ਮੀਨੀ ਤਨਖਾਹ ਮਿਲੇਗੀ, ਜੋ ਕਿ ਇੱਕ ਫਲਾਈਟ ਅਟੈਂਡੈਂਟ ਦੇ ਘੰਟਾਵਾਰ ਦਰ ਦੇ 50% ਦੀ ਦਰ ਨਾਲ ਹੁੰਦੀ ਹੈ। ਇਸ ਨਾਲ ਇਹ ਦਰ ਹਰ ਸਾਲ 5% ਵਧੇਗੀ। ਏਅਰਲਾਈਨ ਏਅਰ ਕੈਨੇਡਾ ਨਾਲ 5 ਸਾਲ ਜਾਂ ਘੱਟ ਸੇਵਾ ਵਾਲੇ ਫਲਾਈਟ ਅਟੈਂਡੈਂਟਾਂ ਲਈ ਤੁਰੰਤ ਤਨਖਾਹ 'ਚ 12% ਵਾਧਾ ਕਰਨ ਦਾ ਪ੍ਰਸਤਾਵ ਰੱਖਦਾ ਹੈ। ਉਹਨਾਂ ਲਈ 8% ਹੈ ਜਿਨ੍ਹਾਂ ਨੇ ਇਸ ਤੋਂ ਵੱਧ ਸਮੇਂ ਲਈ ਏਅਰਲਾਈਨ 'ਚ ਕੰਮ ਕੀਤਾ ਹੈ। ਤਨਖਾਹਾਂ 'ਚ ਦੂਜੇ ਸਾਲ 3%, ਤੀਜੇ ਸਾਲ 2.5% ਤੇ ਚੌਥੇ ਸਾਲ 2.75% ਵਾਧਾ ਹੋਵੇਗਾ। ਮੀਡੀਆ ਨੂੰ ਪਤਾ ਲੱਗਾ ਹੈ ਕਿ ਫਲਾਈਟ ਅਟੈਂਡੈਂਟ ਸਿਰਫ ਪ੍ਰਸਤਾਵਿਤ ਤਨਖਾਹ ਵਾਧੇ ਤੇ ਵੋਟ ਪਾਉਣਗੇ। ਯੂਨੀਅਨ ਨੇ ਸਮਝੌਤੇ ਬਾਰੇ ਕੁਝ ਵੇਰਵੇ ਦਿੱਤੇ ਨੇ, ਪਰ ਆਖਿਆ ਹੈ ਕਿ ਇਹ ਆਪਣੇ ਮੈਂਬਰਾਂ ਲਈ ਜ਼ਮੀਨੀ ਤਨਖਾਹ ਦੀ ਗਰੰਟੀ ਦਿੰਦਾ ਹੈ। ਕੁਝ ਸ਼ੁਰੂਆਤੀ ਉਡਾਨਾਂ ਟੋਰਾਂਟੋ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਰਵਾਨਾ ਹੋਣੀਆਂ ਸ਼ੁਰੂ ਹੋ ਗਈਆਂ ਨੇ, ਜਿਨ੍ਹਾਂ 'ਚੋਂ ਕੁਝ ਸ਼ਾਮ ਤੱਕ ਚੱਲਣਗੀਆਂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਸ ਸੌਦੇ ਦੇ ਉੱਤੇ ਰਾਹਤ ਮਹਿਸੂਸ ਕੀਤੀ ਹੈ। ਨੌਕਰੀਆਂ ਬਾਰੇ ਮੰਤਰੀ ਪੈਟੀ ਹਾਸ਼ਦੂ ਨੇ ਵੀ ਆਖਿਆ ਹੈ ਕਿ ਉਹਨਾਂ ਨੂੰ ਇਹ ਖਬਰ ਸੁਣ ਕੇ ਬੇਹੱਦ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਦੋਵੇਂ ਧਿਰਾਂ ਆਪਣੇ ਆਪ ਇੱਕ ਸਮਝੌਤਾ ਕਰ ਸਕਦੀਆਂ ਨੇ। ਉਧਰ ਫਲਾਈਟ ਅਟੈਂਡੈਂਟਾਂ ਨੂੰ ਹਜੇ ਵੀ ਇਕਰਾਰਨਾਮੇ ਦੇ ਵਿਵਾਦ ਤੇ ਅਧਿਕਾਰਿਤ ਤੌਰ ਤੇ ਖਤਮ ਹੋਣ ਤੋਂ ਪਹਿਲਾਂ ਅਸਥਾਈ ਸੌਦੇ ਦੀ ਪੁਸ਼ਟੀ ਕਰਨ ਦੀ ਜ਼ਰੂਰਤ ਹੈ। ਇਸ ਦਾ ਮਤਲਬ ਹੈ ਕਿ ਜੇਕਰ ਉਹ ਇਸ ਦੇ ਵਿਰੁੱਧ ਵੋਟ ਦਿੰਦੇ ਨੇ ਤਾਂ ਦੋਵਾਂ ਧਿਰਾਂ ਨੂੰ ਦੁਬਾਰਾ ਗੱਲਬਾਤ ਕਰਨੀ ਪਵੇਗੀ। ਇਹ ਸੰਭਵ ਹੈ ਕਿ ਕਰਮਚਾਰੀ ਪਿਕਟ ਲਾਈਨ ਵੱਲ ਵਾਪਸ ਜਾ ਸਕਦੇ ਨੇ।
ਤੇ ਜ਼ਿਕਰ ਨੋਵਾ ਸਕੋਸ਼ੀਆ ਦੇ ਜੰਗਲ ਦੀ ਅੱਗ ਦਾ ਹੋ ਰਿਹਾ। ਨੋਵਾ ਸਕੋਸ਼ੀਆ ਸਰਕਾਰ ਦੇ ਅਧਿਕਾਰੀਆਂ ਨੇ ਸੂਬੇ ਦੇ ਵਿੱਚ ਬਲ ਰਹੀ ਜੰਗਲ ਦੀ ਅੱਗ ਦੀ ਸਥਿਤੀ ਬਾਰੇ ਅਪਡੇਟ ਪ੍ਰਦਾਨ ਕੀਤੀ ਹੈ। ਕੁਦਰਤੀ ਸਰੋਤ ਵਿਭਾਗ ਦੇ ਮੰਤਰੀ ਜਿਮ ਰੁਡਰਹੈਮ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਨੋਵਾ ਸਕੋਸ਼ੀਆ ਦੇ ਵਿੱਚ 3 ਦੇ ਕਰੀਬ ਅੱਗਾਂ ਜਿਹੜੀਆਂ ਨੇ ਉਹ ਬਲ ਰਹੀਆਂ ਨੇ। ਸਥਿਤੀ ਕੁਝ-ਕੁਝ ਥਾਵਾਂ ਤੇ ਕਾਬੂ ਤੋਂ ਬਾਹਰ ਹੈ।
Good afternoon. Currently in this province, we have four active wildfires, only one of which is out of control, that being the Long Lake Fire. The other three are all under control. Yesterday, we were very fortunate that we had no new starts or no crews dispatched to fires, so there's nothing to report on that front. I feel we're still feeling a little bit of relief from that little bit of rain we had Saturday, Sunday evening, and then the conditions that followed. So that's very nice. But as the The days go past that, that rain that we did receive is quickly drying off and going away, and the conditions are going to start to rise again to what we had last week. So we're preparing for that and doing as much work as we can in the meantime. <clears throat> We are focusing a lot on the Long Lake Fire, which is certainly a fire of note, but I think it's very important that we mention all the district staff around the province that are at their home districts doing incredible work there, maintaining the safety of this province and being very ready and able and quick to go and attack initial starts as they pop up. We are very serious that we do not want any more initial starts. So these crews all around the province are very vital to us. So happy that they're there and doing the job that they do so well. Currently, in the province, as I talked about yesterday, we do have an air tanker group of 802s from Northwest Territory. They continue to work on the fires. We have secured another air tanker group of CL 415s. They will be arriving today and deployed to the fire tomorrow. They are from Manitoba. We are expecting 3 helicopters from Saskatchewan as well today. This is all dependent on weather and their flying ability, but we are expecting those today. We continue to have one contracted helicopter on the fire in Long Lake, and our DNR handcraft are being kept at Shubenacadie to respond to initial attack because they certainly know the province as well, so that's why they're there. We are very happy as well and grateful to the use of CFB Greenwood. They are housing the air tanker group that we have now and the incoming air tanker group as well by providing lodging for our crews, place for the land, and place for the fuel, and to perform the duties that are responsible for these planes, like cleaning them and taking care of them while they're here. Very, very, very grateful for Greenwood to supply that to us. That's all I have, Sir Scott.
ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।